Sohi P B ਸਤਾਸੀ wala channel ਦੇਖ ਰਹੇ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਆਪਾਂ। ਵੀਡੀਓ 'ਚ ਗੱਲ ਕਰਨੀ ਆ ਆਪਾਂ ਕੱਖਾਂ ਵਾਸਤੇ ਜਿਹੜੀ ਸਭ ਤੋਂ ਕਾਰਗਰ ਸਪਰੇਅ ਕਿਹੜੀ ਆ, ਕਿਉਂਕਿ ਜਿੱਦਾਂ ਬਾਈ ਝੋਨੇ ਦਾ ਸੀਜ਼ਨ ਚੱਲਦਾ ਜਾਂ ਤੁਸੀਂ ਬਰਸਾਤ ਦਾ ਮੌਸਮ ਲਾ ਲਓ ਵੀ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇੱਕ ਵੱਟਾਂ ਤੇ ਖਾਲਾਂ ਤੇ ਜਾਂ ਰਸਤੇ ਕੱਸੀਆਂ ਤੇ ਜਿਹੜਾ ਕੱਖ ਹੈ ਉਹਨੂੰ ਕੰਟਰੋਲ ਕਰਨਾ ਇੱਕ ਬਹੁਤ ਵੱਡੀ ਚੁਣੌਤੀ ਹੁੰਦੀ ਹੈ। ਕਿਉਂਕਿ ਜੇ ਆਪਾਂ ਚੌਵੀ ਘੰਟੇ ਵਾਲੀ ਸਪਰੇਅ ਕਰਦੇ ਆ, ਜਿਹਨੂੰ ਆਪਾਂ ਪੈਰਾਕੁਇਟ ਕਹਿੰਦੇ ਆ, ਝਟਪਟ, ਉਹ ਆਪਣੇ ਤਕਰੀਬਨ ਬਾਈ ਹਫ਼ਤਾ ਕੁ ਰਿਜ਼ਲਟ ਦਿੰਦੀ ਆ। ਇੱਕ ਵਾਰ ਜਿਹੜਾ ਕੱਖ ਨੂੰ ਪੂਰਾ ਕਵਰ ਕਰਦੇ ਨੇ, ਉਹਦੇ ਬਾਅਦ ਨਾਲ ਦੀ ਨਾਲ ਕੱਖ ਦੁਬਾਰ ਤੋਂ ਫਿਰ ਜਿਹੜਾ ਹਰਾ ਹੋਣ ਲੱਗ ਜਾਂਦਾ। ਕਿਸਾਨ ਨੂੰ ਇੱਕ ਲੰਬੇ ਸਮੇਂ ਤੋਂ ਆਸ ਤੀ ਵੀ ਸਭ ਤੋਂ ਚੰਗੀ ਹੈਰਬੀਸਾਈਡ ਹੈ ਜਿਹੜੀ ਕੱਖਾਂ ਦੀ ਕੋਈ ਅਜਿਹੀ ਸਪਰੇਅ ਆਵੇ ਵੀ ਜਿਹਦਾ ਰਿਜ਼ਲਟ ਆਪਾਂ ਨੂੰ ਘੱਟੋ ਘੱਟ ਵੀਹ ਪੱਚੀ ਦਿਨ ਮਿਲ ਜਾਵੇ। ਹੁਣ ਇਹੋ ਜਿਹੀ ਇੱਕ ਸਪਰੇਅ ਜਿਹੜੀ ਮਾਰਕੀਟ ਦੇ ਵਿੱਚ ਆਈ ਆ, ਉਹ ਆਪਾਂ ਵਰਤੀਏ। ਵਰਤੇ ਤੋਂ ਬਾਅਦ ਆਪਾਂ ਇਹਦੀ ਵੀਡੀਓ ਲੱਗੇ ਆ ਬਣਾਉਣ। ਆਪਾਂ ਪਹਿਲੀ ਵਾਰ ਵਰਤੀ, ਹੋ ਸਕਦਾ ਕਈ ਭਰਾਵਾਂ ਨੇ ਵਰਤ ਵੀ ਲਈ ਹੋਵੇ, ਆਪਾਂ ਨਹੀਂ ਕਹਿੰਦੇ ਵੀ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆਪਣੇ ਕੋਲੇ ਆਈ ਆ, ਹੋਰਾਂ ਨੇ ਵਰਤੀ ਵੀ ਹੋਊਗੀ। ਪਰ ਚੌਵੀ ਘੰਟੇ ਜਾਂ ਪਹਿਲਾਂ ਰਾਉਂਡ ਅਪ ਬਹੁਤ ਮਸ਼ਹੂਰ ਤੀਆਂ। ਜਿੱਦਾਂ ਹੁਣ ਆਹ ਰਾਉਂਡ ਅਪ ਹੈ, ਇਹਨੇ ਇੱਕ ਵਾਰ ਪੂਰਾ ਤਹਿਲਕਾ ਮਚਾਇਆ ਜਦੋਂ ਆਈ ਆਈ ਸੀ, ਉਦੋਂ ਝੱਟ-ਪੱਟ ਵੀ ਨਹੀਂ ਸੀ ਹੁੰਦੀ, ਹੁਣ ਵੀ ਬਾਏ ਨੇਮ ਆਉਂਦੀ ਹੈ। ਬਸ ਇਹਦਾ ਸਿਰਫ ਇਹਨਾਂ ਦਾ ਟੈਕਨੀਕਲਾਂ ਦਾ ਫਰਕ ਹੁੰਦਾ, ਆਪਾਂ ਕਹਿ ਸਾਰੀਆਂ ਕੱਖਾਂ ਵਾਲੀਆਂ ਦਿੰਦੇ ਆ। ਇਹ ਹੁੰਦੀ ਹੈ ਗਲਾਈਸੋਫੇਟ ਇਕਤਾਲੀ ਐਸ ਐਲ, ਇਕਤਾਲੀ ਪਰਸੈਂਟ ਦੇ ਵਿੱਚ ਆਉਂਦੀ ਹੈ। ਤੇ ਉਹਦੇ ਬਾਅਦ ਆਹ ਆ ਗਈ ਆਪਣੀ ਝਟਪਟ ਪੈਰਾਕਿਟ ਡਿਕਲੋਰਾਈਡ ਚੌਵੀ ਪਰਸੈਂਟ। ਤੇ ਆਹ ਜਿਹੜੀ ਆਪਣੀ ਨਵੀਂ ਆਈ ਆ ਹੁਣ, ਇਹ ਥੋੜਾ ਟਾਈਮ ਹੋਇਆ ਟੈਕਨੀਕਲ ਆਏ ਨੂੰ, ਇਹ ਗਲੂਸੋਫੇਟ ਅਮੋਨੀਅਮ ਟੈਕਨੀਕਲ ਆ ਇਹਦਾ, ਜਿਹੜਾ ਤੇਰਾਂ ਪੁਆਇੰਟ ਪੰਜਾਹ ਪਰਸੈਂਟ ਦੇ ਵਿੱਚ ਆਉਂਦਾ। ਇਹ ਕਈ ਕੰਪਨੀਆਂ ਦੀ ਆਉਂਦੀ, ਆਪਣੇ ਕੋਲ ਇਹ ਹੈਗੀ ਹੈ ਸ਼ਿਵਾਲਿਕ ਕੰਪਨੀ ਦੀ। ਸ਼ਿਵਾਲਿਕ ਕੰਪਨੀ ਜਿਹੜੀ ਪੈਸਟੀਸਾਈਡ ਲਾਈਨ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਆ, ਕੋਈ ਐਦਾਂ ਨਹੀਂ ਹੈਗਾ ਵੀ ਨਵੀਂ ਕੰਪਨੀ ਆ। ਜਿੱਦਾਂ ਚਲੋ ਅੱਜ ਕੱਲ੍ਹ ਅੰਗਰੇਜ਼ੀ ਕੰਪਨੀ ਜ਼ਿਆਦਾ, ਜਿੱਦਾਂ ਸਿੰਜੈਂਟਾ ਬਾਇਰ ਮਸ਼ਹੂਰ ਹੋ ਗਈਆਂ, ਪਰ ਇਹ ਜਿਹੜੀ ਸ਼ਿਵਾਲਿਕ ਆ ਆਪਣੇ ਪੰਜਾਬ, ਆਪਣੇ ਦੇਸ਼ ਦੀ ਕੰਪਨੀ ਆ ਤੇ ਬਹੁਤ ਪੁਰਾਣੀ ਕੰਪਨੀ ਆ। ਹੁਣ ਜਿਹੜਾ ਤੁਸੀਂ ਟੈਕਨੀਕਲ ਆ, ਟੈਕਨੀਕਲ ਤੇ ਨਿਗਾਹ ਮਾਰ ਲਓ, ਸਿਰਫ ਬੰਦਾ ਇੱਥੇ ਕਨਫਿਊਜ਼ ਹੁੰਦਾ, ਕਿਉਂਕਿ ਗਲੂਸੋਫੇਟ ਔਰ ਗਲਾਈਸੋਫੇਟ 'ਚ ਥੋੜ੍ਹਾ ਬਹੁਤਾ ਹੀ ਫਰਕ ਹੈ। ਬੰਦਾ ਸੋਚਦਾ ਵੀ ਇਹ ਰਾਉਂਡ ਅਪ ਹੈ, ਇਹਦੇ ਨਾਲ ਜਿਹੜਾ ਅਮੋਨੀਅਮ ਲੱਗਿਆ ਵਾ। ਰਾਉਂਡ ਅਪ ਜਿਹੜੀ ਕੱਲੀ ਆਉਂਦੀ ਹੈ, ਤੁਸੀਂ ਆਹ ਟੈਕਨੀਕਲ ਦੇਖ ਕੇ ਤੁਹਾਨੂੰ ਕਿਸੇ ਵੀ ਵਧੀਆ ਕੰਪਨੀ ਦੀ ਮਿਲਦੀ ਆ, ਆਹ ਟੈਕਨੀਕਲ ਜਿਹੜਾ ਚੰਗੀ ਤਰ੍ਹਾਂ ਦੇਖ ਲਓ ਵੀ ਇਹਦੇ ਵਿੱਚ ਕਿਹੜਾ ਏ। ਜੇ ਕਿਸੇ ਵੀ ਤੁਹਾਨੂੰ ਚੰਗੀ ਕੰਪਨੀ ਦੀ ਮਿਲਦੀ ਆ, ਇੱਦਾਂ ਨਹੀਂ ਹੈਗਾ ਵੀ ਤੁਸੀਂ ਕੋਈ ਦੇਸੀ ਜਿਹੀ ਲਿਆ ਕੇ ਵਰਤ ਲਓ ਤੇ ਤੁਹਾਨੂੰ ਰਿਜ਼ਲਟ ਨਾ ਮਿਲੇ, ਮੁੜ ਕੇ ਜਿਹੜਾ ਕਹਿੰਦੇ ਨੇ ਵੀ ਬਾਈ ਯਾਰ ਕੰਮ ਤਾਂ ਕਰਿਆ ਨਹੀਂ ਆ। ਜਾਂ ਤਾਂ ਤੁਸੀਂ ਮਿਲਦੀ ਆ ਤੁਹਾਨੂੰ ਸ਼ਿਵਾਲਿਕ ਦੀ ਆਪਣੇ ਆਪ, ਕਿਉਂਕਿ ਆਪਾਂ ਵਰਤੀ ਤਾਂ ਬਹੁਤ ਵਧੀਆ ਰਿਜ਼ਲਟ ਆ। ਜੇ ਹੋਰ ਕਿਸੇ ਵਧੀਆ ਕੰਪਨੀ ਮਿਲਦੀ ਆ, ਤੁਸੀਂ ਵਰਤ ਕੇ ਦੇਖਿਓ। ਇਹ ਸ਼ਿਵਾਲਿਕ 'ਚ ਫਿਨਿਸ਼ ਦੇ ਨਾਮ ਨਾਲ ਆਉਂਦੀ ਹੈ, ਫਿਨਿਸ਼ ਪਾਵਰ ਦੇ ਨਾਮ ਨਾਲ। ਤੇ ਤੁਸੀਂ ਹੋਰ ਕਿਸੇ ਵੀ ਕੰਪਨੀ ਦੇ ਸਕਦੇ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਵੀ ਕੋਈ ਬਾਈ ਬਹੁਤਾ ਨਹੀਂ ਹੈਗਾ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਰੇਟ ਵੀ ਦੱਸ ਦੇਣਾ। ਬਹੁਤ ਭਰਾ ਕੀ ਕਰਦੇ ਆ ਵੀ ਇੱਕ ਰੇਟ ਨਹੀਂ ਦੱਸਦੇ ਹੈਗੇ, ਜਿਹਦੇ ਕਰਕੇ ਬਈ ਆਮ ਕਿਸਾਨਾਂ ਵਿੱਚੋਂ ਸੌ ਪੰਜਾਹ ਦੀ ਲੁੱਟ ਤਾਂ ਦੁਕਾਨ ਟੂ ਦੁਕਾਨ ਹੁੰਦੀ ਹੋ ਰਹਿੰਦੀ ਆ, ਸ਼ਾਪ ਟੂ ਸ਼ਾਪ ਜਿਹੜੀ ਸੌ ਪੰਜਾਹ ਰੁਪਏ ਦਾ ਡਿਫਰੈਂਸ ਰਹਿੰਦਾ ਹੀ ਰਹਿੰਦਾ, ਉਹ ਵੀ ਇੱਕ ਲੁੱਟ ਆ। ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਵੀ ਇਹਦਾ ਬਿਲਕੁਲ ਵਾਜਬ ਆ, ਚਾਰ ਸੌ ਵੀਹ ਰੁਪਈਆ ਇੱਕ ਲੀਟਰ ਦਾ ਰੇਟ ਆ, ਠੀਕ ਆ। ਤਿੰਨ ਸੌ ਰੁਪਏ ਦੀ ਜਿਹੜੀ ਆਪਣੀ ਝੱਟ ਪੱਟ ਆਉਂਦੀ ਆ, ਸਿਰਫ ਇਹਦਾ ਚਾਰ ਸੌ ਵੀਹ ਰੁਪਈਆ ਰੇਟ ਆ। ਤੇ ਰਾਉਂਡ ਅਪ ਨਾਲੋਂ ਜਿਹੜੀ ਬਾਏ ਨੇਮ ਰਾਉਂਡ ਅਪ ਆ ਜਾਂ ਜਿਹੜਾ ਰਾਉਂਡ ਅਪ ਵਾਲਾ ਟੈਕਨੀਕਲ ਆਉਂਦਾ, ਉਹਦੇ ਨਾਲੋਂ ਕਿਤੇ ਹਜ਼ਾਰ ਗੁਣਾ ਚੰਗੀ ਆ।
ਤੇ ਜੇ ਆਪਾਂ ਇਹਦੀ ਗੱਲ ਕਰੀਏ ਵੀ ਇਹਦੀ ਪਛਾਣ ਕੀ ਆ, ਇਹਦੀ ਪਛਾਣ ਟੈਕਨੀਕਲ ਦੀ ਹੈ ਵੀ ਬਿਲਕੁਲ ਜਿਹੜਾ ਢੋਲੀ ਦਾ ਰੰਗ ਆ ਇਦਾਂ ਨੀਲੇ ਰੰਗ ਦਾ। ਜਿਹੜੀ ਆਪਣੀ ਝਟਪਟ ਆਉਂਦੀ ਉਹ ਥੋੜੀ ਹਰੇ ਰੰਗ ਦੀ ਹੁੰਦੀ ਆ, ਤੇ ਜਿਹੜੀ ਆਪਣੀ ਰਾਉਂਡ ਅਪ ਹੁੰਦੀ ਆ ਉਹ ਹੁੰਦੀ ਆ ਆਪਣੀ ਭੂਰੇ ਜਿਹੇ ਰੰਗ ਦੀ, ਜਿੱਦਾਂ ਆਪਣੀ ਦਾਰੂ ਜੇ ਟਾਈਪ, ਸਿਰਕਾ ਜੇ ਟਾਈਪ ਹੁੰਦੀ ਆ। ਤੇ ਇਹ ਬਿਲਕੁਲ ਇਹ ਰੰਗ ਦੀ, ਜਿਹੜੇ ਰੰਗ ਦੀ ਆ ਢੋਲੀ ਹੈ, ਨੀਲੇ ਰੰਗ ਦੀ ਆ ਬਿਲਕੁਲ। ਤੇ ਬਹੁਤ ਘੈਂਟ, ਕਹਿਣ ਦਾ ਮਤਲਬ ਵੀ ਇੱਕ ਨੰਬਰ ਰਿਜ਼ਲਟ ਆ। ਹੁਣ ਆਪਣੇ ਕਰੇ ਨੂੰ ਇਹਨੂੰ ਰਿਜ਼ਲਟ ਨੂੰ ਤਕਰੀਬਨ ਬਾਈ ਸਪਰੇਅ ਨੂੰ ਸੌਰੀ ਪੰਦਰਾਂ ਦਿਨ ਹੋ ਗਏ। ਪੰਦਰਾਂ ਦਿਨ ਦੇ ਵਿੱਚ ਜਿਹੜਾ ਕੱਖ ਤੇ ਆਪਾਂ ਸਪਰੇਅ ਕਰੀ ਤੀ ਉਹ ਕੱਖ ਦੁਬਾਰਾ ਹਰਾ ਨਹੀਂ ਹੋਇਆ ਹੈਗਾ। ਤੇ ਜਿਹਦੇ ਕਰਕੇ ਇੱਕ ਹੋਰ ਵੀ ਚਲੋ ਰਿਜ਼ਲਟ ਐ ਵੀ ਪੰਜ ਦਿਨ ਬੱਧਾ ਰਹਿ ਸਕਦਾ, ਜਿੱਦਾਂ ਆਪਣੇ ਹਲੇ ਬਾਰਿਸ਼ ਨਹੀਂ ਹੋਈ ਹੈਗੀ, ਬੱਦਲਬਾਈ ਬਣੀ ਵੀ ਹੈ, ਬਾਰਿਸ਼ ਇਸ ਵਾਰ ਬਰਸਾਤ ਦਾ ਜਿਹੜਾ ਮੰਦਾ ਹੀ ਹਾਲ ਆ ਥੋੜਾ ਜਿਹਾ, ਉਹਦੇ ਕਰਕੇ ਵੀ ਲਾ ਲਓ ਵੀ ਚਲੋ ਰਿਜ਼ਲਟ ਜਿਹੜਾ ਪੰਜ ਚਾਰ ਦਿਨਾਂ ਦਾ ਬੱਧਾ ਰਹੂਗਾ। ਪਰ ਫਿਰ ਵੀ ਜੇ ਆਪਣੇ ਕੋਲ ਪੰਦਰਾਂ ਤੋਂ ਵੀਹ ਦਿਨ ਇਹ ਕੰਮ ਕਰ ਜਾਂਦੀ ਆ ਤਾਂ ਬਾਈ ਆਪਣਾ ਮੁੱਲ ਮੋੜ ਜਾਂਦੀ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਸਪਰੇਆਂ ਜੇ ਆਪਾਂ ਕਰੀਏ ਝੱਟ ਪੱਟ ਤਿੰਨ ਸੌ ਰੁਪਏ ਲੀਟਰ ਆਉਂਦੀ ਆ। ਤਿੰਨ ਸੌ ਰੁਪਏ ਵਿੱਚ ਆਪਣਾ ਸਿਰਫ ਕਿੰਨਾ ਕੁ ਹਫ਼ਤਾ ਕੁ ਮਸਾਂ ਕਵਰ ਕਰਦੀ ਆ, ਹਫ਼ਤੇ ਦੇ ਬਾਅਦ ਆਪਾਂ ਨੂੰ ਫੇਰ ਕਰਨੀ ਪੈਂਦੀ ਹੈ। ਫਿਰ ਜੇ ਆਪਾਂ ਦੂਜੇ ਲੋਟ ਲੇਬਰ ਦੀ ਗੱਲ ਕਰੀਏ ਵੀ ਆਪਾਂ ਲੇਬਰ ਤੋਂ ਜਿਹੜਾ ਵੱਟਾਂ ਵੁੱਟਾਂ ਸਾਫ਼ ਕਰਾ ਲਾਂਗੇ ਜਾਂ ਲੇਬਰ ਤੋਂ ਕਰਾ ਲਾਂਗੇ, ਉਹਦੇ ਕਰਕੇ ਬਾਈ ਦੇਖੋ ਹੁਣ ਰੋਜ਼-ਰੋਜ਼ ਆਪਾਂ ਲੇਬਰ ਵੀ ਨਹੀਂ ਲਾ ਸਕਦੇ, ਕਿਉਂਕਿ ਲੇਬਰ ਵਾਲਾ ਬੰਦਾ ਰੱਖਣਾ ਅੱਜ ਦੇ ਟਾਈਮ ਵਿੱਚ ਕੋਈ ਸੌਖੀ ਗੱਲ ਨਹੀਂ ਹੈਗੀ। ਪਹਿਲੀ ਤਾਂ ਗੱਲ ਆ ਬੰਦੇ ਨੂੰ ਲੇਬਰ ਦੇ ਪਿੱਛੇ ਪੰਜਾਹ ਰੁਪਏ ਦਾ ਤੇਲ ਫੂਕਣਾ ਪੈਂਦਾ, ਕਿਉਂਕਿ ਤਿੰਨ ਚਾਰ ਗੇੜੇ ਜਿਹੜੇ ਖੇਤ ਲੱਗ ਲੈਂਦੇ ਆ ਏ ਟੂ ਜ਼ੈਡ, ਕਿਉਂ ਫੈਕਟਰੀ ਵਾਲਾ ਕੰਮ ਤਾਂ ਹੈ ਨਹੀਂ ਕਿ ਬਾਈ ਬੰਦਾ ਆਪਣਾ ਡੱਬਾ ਚਾਹ ਰੋਟੀ ਨਾਲ ਲੈ ਕੇ ਆਉਂਦਾ ਤੇ ਉਹ ਸਾਰਾ ਕੁਝ ਆਪਾਂ ਨੂੰ ਹੀ ਕਰਨਾ ਪੈਂਦਾ। ਤੇ ਉਹਦੇ ਬਾਅਦ ਬੰਦਾ ਨਿਗਰਾਨੀ ਵੀ ਨਹੀਂ ਕਰਦਾ। ਕਈ ਬੰਦੇ ਇਹੋ ਜਿਹੇ ਲਿੱਚੜ ਹੁੰਦੇ ਆ ਵੀ ਜਦੋਂ ਮਾਲਕ ਲੰਘ ਗਿਆ ਪਿੱਛੋਂ ਵੀ ਜਾਂ ਤਾਂ ਬਿਹਾਰ ਨੂੰ ਫੋਨ 'ਤੇ ਗੱਲਾਂ ਕਰੀ ਜਾਣਗੇ ਜਾਂ ਆਪਣੇ ਹੋਰ ਕਰੀ ਜਾਣਗੇ ਕੰਮ, ਬੈਠੇ ਯਾਰ ਦਾ ਯੁਰਦਾ ਮਿਲ ਜਾਣਗੇ। ਸੋ ਇਹਨਾਂ ਸਾਰੇ ਝੰਜਟਾਂ ਤੋਂ ਨਿਕਲ ਕੇ ਜੇ ਆਪਾਂ ਕਹੀਏ ਵੀ ਇਹ ਸਪਰੇਅ ਪੂਰੀ ਬਾਈ ਇੱਕ ਨੰਬਰ ਆ, ਤੁਸੀਂ ਵਰਤ ਕੇ ਦੇਖਿਓ, ਵਰਤੇ ਤੋਂ ਬਾਅਦ ਫਿਰ ਬੇਸ਼ੱਕ ਕਮੈਂਟ ਦੇ ਵਿੱਚ ਇਹਦਾ ਰਿਜ਼ਲਟ ਦੱਸ ਦਿਓ ਵੀ ਹਾਂ ਵੀ ਦਿੱਤਾ ਜਾਂ ਰਿਜ਼ਲਟ ਨਹੀਂ ਦਿੱਤਾ। ਬਸ ਤੁਸੀਂ ਇਹ ਟੈਕਨੀਕਲ ਦਾ ਧਿਆਨ ਰੱਖਣਾ, ਠੀਕ ਹੈ ਨਾ, ਕਿਉਂਕਿ ਮਿਲਦੇ ਜੁਲਦੇ ਟੈਕਨੀਕਲ ਬਹੁਤ ਆਉਂਦੇ, ਦੁਕਾਨਾਂ ਵਾਲਿਆਂ ਨੇ ਜਿਹੜੀ ਚੀਜ਼ ਪਈ ਹੁੰਦੀ ਉਹਨਾਂ ਨੇ ਉਹ ਕਹਿਣਾ ਵੀ ਹਾਂ ਇਹ ਵਧੀਆ ਤੁਸੀਂ ਆਹ ਲੈ ਜਾਓ, ਵੀ ਉਹ ਤਾਂ ਕੁਝ ਵੀ ਨਹੀਂ ਹੈਗੀ ਇਹਦੇ ਮੂਹਰੇ, ਠੀਕ ਆ, ਵੀ ਆਹ ਤਾਂ ਸਾਰਿਆਂ ਤੋਂ ਸਿਰੇ ਆ, ਤੁਸੀਂ ਵਰਤੋ। ਪਰ ਤੁਸੀਂ ਸਪੈਸ਼ਲ ਆਹ ਟੈਕਨੀਕਲ ਲੈ ਕੇ ਆਉਣਾ, ਧਿਆਨ ਮਾਰ ਲਓ। ਕੰਪਨੀ ਤੁਹਾਡੀ ਵਧੀਆ ਕੋਈ ਵੀ ਹੋਵੇ, ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਫਿਨਿਸ਼ ਪਾਵਰ ਦੇ ਨਾਂ ਨਾਲ ਲੈ ਕੇ ਆਉਣੀ ਆ। ਇਹ ਸ਼ਿਵਾਲਿਕ ਦੀ ਹੈ, ਜੇ ਤੁਹਾਨੂੰ ਇਹ ਮਿਲਦੀ ਹੈ ਤਾਂ ਵਧੀਆ ਗੱਲ ਹੈ, ਕਿਉਂਕਿ ਇਹ ਆਪਾਂ ਵਰਤੀ ਆ, ਆਪਾਂ ਹੋਰ ਕੰਪਨੀ ਦੀ ਹਲੇ ਵਰਤੀ ਹੈ ਨਹੀਂ। ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ 'ਚ। Thank you.